Jakhar ਸਾਹਿਬ ਨਾ Home Work ਨਹੀਂ ਕਰਦੇ, ਉਹਨਾਂ ਨੂੰ ਤਾਹਾਂ ਤੋਂ ਜੋ ਦੱਸ ਦਿੰਦੇ ਨੇ ਉਹ ਚੱਕ ਕੇ ਬੋਲ ਦਿੰਦੇ ਨੇ। ਚਲੋ ਕੋਈ ਨਹੀਂ, ਫਿਰ ਇੱਕ ਗੇਟ ਖੋਲ੍ਹਣ ਨਾਲ ਹੜ੍ਹ ਆ ਗਏ ਜੀ। ਫਿਰ ਉੱਤਰਾਖੰਡ 'ਚ ਕਿਹੜਾ ਗੇਟ ਖੋਲ੍ਹਤਾ ਜੀ ਉਹਨਾਂ ਨੇ? ਹਿਮਾਚਲ 'ਚ ਕਿਹੜਾ ਗੇਟ ਖੋਲ੍ਹਤਾ ਜੀ? ਉੱਤਰਾਂਚਲ 'ਚ ਕਿਹੜੇ ਗੇਟ ਖੋਲ੍ਹਤੇ ਜੀ? ਡੇਰਾ ਬਾਬਾ ਨਾਨਕ ਪਾਣੀ ਆ ਗਿਆ ਸੀ ਛੱਬੀ ਸਤਾਈ ਤਰੀਕ ਨੂੰ, ਮਾਧੋਪੁਰ ਵਾਲਾ ਗੇਟ ਤਾਂ ਬਾਅਦ 'ਚ ਖੁੱਲ੍ਹਿਆ। ਉੱਥੋਂ ਇਹਨਾਂ ਨੂੰ ਅਸਲ 'ਚ ਨਾ ਜਾਖੜ ਸਾਹਿਬ ਨਾ Home Work ਨਹੀਂ ਕਰਦੇ, ਉਹਨਾਂ ਨੂੰ ਤਾਹਾਂ ਤੋਂ ਜੋ ਦੱਸ ਦਿੰਦੇ ਨੇ ਉਹ ਚੱਕ ਕੇ ਬੋਲ ਦਿੰਦੇ ਨੇ। ਚਲੋ ਕੋਈ ਨਹੀਂ, ਫਿਰ ਦੇਖੋ ਪੌਂਗ ਤੇ ਪੌਂਗ ਤੇ ਮਾਧੋਪੁਰ ਦੇ ਵਿਚਾਲੇ ਨਾ ਹੋਰ ਰਣਜੀਤ ਸਾਗਰ, ਸ਼ਾਹਪੁਰ ਕੰਡੀ ਤੇ ਪੌਂਗ ਦੇ ਵਿਚਾਲੇ ਛੇ ਸੱਤ ਹੋਰ ਖੱਡਾਂ ਨੇ ਜਿੱਥੋਂ ਦੀ ਪਾਣੀ ਆਉਂਦਾ ਹੈ, ਪਾਣੀ ਉੱਧਰ ਦੀ ਆ ਗਿਆ ਜੀ। ਸੋ ਇਹ ਗੇਟ ਤਾਂ ਜਿਹੜੇ ਨੇ ਨਾ ਮਾਧੋਪੁਰ ਵਾਲੇ, ਇਹ ਇਹ ਤਾਂ ਉਦੋਂ ਪਹਿਲਾਂ ਹੀ ਹੜ੍ਹ ਆ ਗਿਆ ਸੀਗਾ ਜੀ। ਉਦੋਂ ਪਹਿਲਾਂ ਹੀ ਇਹ ਤਾਂ ਉਹ ਟੀਮ ਵੀ ਦੇਖ ਕੇ ਗਈ ਸੀ, ਉਹ ਬੜੇ ਸੈਟੀਸਫਾਈ ਸੀ ਉਹ, ਜਦੋਂ ਅਸੀਂ ਉਹਨਾਂ ਨੂੰ ਦਿਖਾ ਕੇ ਲਿਆਏ ਸੀਗੇ ਹੜ੍ਹਾਂ ਤੋਂ ਪਹਿਲਾਂ ਕਿ ਉਹ ਉਹ ਜਿਹੜਾ ਗੇਟਾਂ 'ਤੇ ਸੈਟੀਸਫਾਈ ਸੀਗੇ। ਪਰ ਫਿਰ ਵੀ ਅਸੀਂ ਆਪਣੇ ਪੱਧਰ 'ਤੇ ਅਸੀਂ ਕੋਈ ਕੋਈ ਇਹ ਨਹੀਂ ਚਾਹੁੰਦੇ ਕਿ ਕੋਈ ਕਿਸੇ ਕਿਸਮ ਦਾ ਵਹਿਮ ਜਾਂ ਸ਼ੱਕ ਹੋ ਰਹੇ। ਇਹ ਤਾਂ ਇਹ ਕੋਈ ਇੱਕ ਗੇਟ ਖੋਲ੍ਹਣ ਨਾਲ ਹੜ੍ਹ ਆ ਗਿਆ ਜੀ। ਫਿਰ ਉੱਤਰਾਖੰਡ 'ਚ ਕਿਹੜਾ ਗੇਟ ਖੋਲ੍ਹਤਾ ਜੀ ਉਹਨਾਂ ਨੇ? ਹਿਮਾਚਲ 'ਚ ਕਿਹੜਾ ਗੇਟ ਖੋਲ੍ਹਤਾ ਜੀ? ਉੱਤਰਾਂਚਲ 'ਚ ਕਿਹੜੇ ਗੇਟ ਖੋਲ੍ਹਤੇ ਜੀ? ਪੂਰੇ ਨਾਰਥ ਇੰਡੀਆ 'ਚ ਜਿਹੜਾ ਉਹ ਇਹ ਮਾਰ ਪਈ ਹੈ। ਇਹਦੇ 'ਤੇ ਰਾਜਨੀਤੀ ਮੈਂ ਫੇਰ ਕਹਿਣਾ ਨਹੀਂ ਕਰਨੀ ਚਾਹੀਦੀ, ਪਰ ਫਿਰ ਵੀ ਅਸੀਂ ਇਨਕੁਆਇਰੀ ਜਿਹੜੀ ਹੈ ਸਰਕਾਰ ਲੈਵਲ 'ਤੇ ਕਰਾਵਾਂਗੇ। ਉਹ ਇਨਕੁਆਇਰੀ ਦੇ ਵਿੱਚ ਕੋਈ ਅਫਸਰ ਜਿਹੜੇ ਨੇ ਉੱਥੇ ਜਿਹਨਾਂ ਦੀ ਡਿਊਟੀ ਸੀ ਉੱਥੇ ਤੇ ਉਹਦੇ ਉਹ ਉਹ ਕੋਈ ਪ੍ਰਭਾਵਿਤ ਨਾ ਕਰਨ, ਅਸੀਂ ਪਹਿਲਾਂ ਹੀ ਸਸਪੈਂਡ ਕਰਤੇ ਉਹ। ਜਾਖੜ ਸਾਹਿਬ ਨਾ Home Work ਨਹੀਂ ਕਰਦੇ, ਉਹਨਾਂ ਨੂੰ ਤਾਹਾਂ ਤੋਂ ਜੋ ਦੱਸ ਦਿੰਦੇ ਨੇ ਉਹ ਚੱਕ ਕੇ ਬੋਲ ਦਿੰਦੇ ਨੇ। ਚਲੋ ਕੋਈ ਨਹੀਂ, ਫਿਰ ਇੱਕ ਗੇਟ ਖੋਲ੍ਹਣ ਨਾਲ ਹੜ੍ਹ ਆ ਗਏ ਜੀ। ਫਿਰ ਉੱਤਰਾਖੰਡ 'ਚ ਕਿਹੜਾ ਗੇਟ ਖੋਲ੍ਹਤਾ ਜੀ ਉਹਨਾਂ ਨੇ? ਹਿਮਾਚਲ 'ਚ ਕਿਹੜਾ ਗੇਟ ਖੋਲ੍ਹਤਾ ਜੀ? ਉੱਤਰਾਂਚਲ 'ਚ ਕਿਹੜੇ ਗੇਟ ਖੋਲ੍ਹਤੇ ਜੀ? ਡੇਰਾ ਬਾਬਾ ਨਾਨਕ ਪਾਣੀ ਆ ਗਿਆ ਸੀ ਛੱਬੀ ਸਤਾਈ ਤਰੀਕ ਨੂੰ, ਮਾਧੋਪੁਰ ਵਾਲਾ ਗੇਟ ਤਾਂ ਬਾਅਦ 'ਚ ਖੁੱਲ੍ਹਿਆ। ਉੱਥੋਂ ਇਹਨਾਂ ਨੂੰ ਅਸਲ 'ਚ ਨਾ ਜਾਖੜ ਸਾਹਿਬ ਨਾ Home Work ਨਹੀਂ ਕਰਦੇ, ਉਹਨਾਂ ਨੂੰ ਤਾਹਾਂ ਤੋਂ ਜੋ ਦੱਸ ਦਿੰਦੇ ਨੇ ਉਹ ਚੱਕ ਕੇ ਬੋਲ ਦਿੰਦੇ ਨੇ। ਚਲੋ ਕੋਈ ਨਹੀਂ, ਫਿਰ ਦੇਖੋ ਪੌਂਗ ਤੇ ਪੌਂਗ ਤੇ ਮਾਧੋਪੁਰ ਦੇ ਵਿਚਾਲੇ ਨਾ ਹੋਰ ਰਣਜੀਤ ਸਾਗਰ, ਸ਼ਾਹਪੁਰ ਕੰਡੀ ਤੇ ਪੌਂਗ ਦੇ ਵਿਚਾਲੇ ਛੇ ਸੱਤ ਹੋਰ ਖੱਡਾਂ ਨੇ ਜਿੱਥੋਂ ਦੀ ਪਾਣੀ ਆਉਂਦਾ ਹੈ, ਪਾਣੀ ਉੱਧਰ ਦੀ ਆ ਗਿਆ ਜੀ। ਸੋ ਇਹ ਗੇਟ ਤਾਂ ਜਿਹੜੇ ਨੇ ਨਾ ਮਾਧੋਪੁਰ ਵਾਲੇ, ਇਹ ਇਹ ਤਾਂ ਉਦੋਂ ਪਹਿਲਾਂ ਹੀ ਹੜ੍ਹ ਆ ਗਿਆ ਸੀਗਾ ਜੀ। ਉਦੋਂ ਪਹਿਲਾਂ ਹੀ ਇਹ ਤਾਂ ਉਹ ਟੀਮ ਵੀ ਦੇਖ ਕੇ ਗਈ ਸੀ, ਉਹ ਬੜੇ ਸੈਟੀਸਫਾਈ ਸੀ ਉਹ, ਜਦੋਂ ਅਸੀਂ ਉਹਨਾਂ ਨੂੰ ਦਿਖਾ ਕੇ ਲਿਆਏ ਸੀਗੇ ਹੜ੍ਹਾਂ ਤੋਂ ਪਹਿਲਾਂ ਕਿ ਉਹ ਉਹ ਜਿਹੜਾ ਗੇਟਾਂ 'ਤੇ ਸੈਟੀਸਫਾਈ ਸੀਗੇ। ਪਰ ਫਿਰ ਵੀ ਅਸੀਂ ਆਪਣੇ ਪੱਧਰ 'ਤੇ ਅਸੀਂ ਕੋਈ ਕੋਈ ਇਹ ਨਹੀਂ ਚਾਹੁੰਦੇ ਕਿ ਕੋਈ ਕਿਸੇ ਕਿਸਮ ਦਾ ਵਹਿਮ ਜਾਂ ਸ਼ੱਕ ਹੋ ਰਹੇ। ਇਹ ਤਾਂ ਇਹ ਕੋਈ ਇੱਕ ਗੇਟ ਖੋਲ੍ਹਣ ਨਾਲ ਹੜ੍ਹ ਆ ਗਿਆ ਜੀ। ਫਿਰ ਉੱਤਰਾਖੰਡ 'ਚ ਕਿਹੜਾ ਗੇਟ ਖੋਲ੍ਹਤਾ ਜੀ ਉਹਨਾਂ ਨੇ? ਹਿਮਾਚਲ 'ਚ ਕਿਹੜਾ ਗੇਟ ਖੋਲ੍ਹਤਾ ਜੀ? ਉੱਤਰਾਂਚਲ 'ਚ ਕਿਹੜੇ ਗੇਟ ਖੋਲ੍ਹਤੇ ਜੀ? ਪੂਰੇ ਨਾਰਥ ਇੰਡੀਆ 'ਚ ਜਿਹੜਾ ਉਹ ਇਹ ਮਾਰ ਪਈ ਹੈ। ਇਹਦੇ ਤੇ ਰਾਜਨੀਤੀ ਮੈਂ ਫੇਰ ਕਹਿਣਾ ਨਹੀਂ ਕਰਨੀ ਚਾਹੀਦੀ, ਪਰ ਫਿਰ ਵੀ ਅਸੀਂ ਇਨਕੁਆਇਰੀ ਜਿਹੜੀ ਹੈ ਸਰਕਾਰ ਲੈਵਲ ਤੇ ਕਰਾਵਾਂਗੇ। ਉਹ ਇਨਕੁਆਇਰੀ ਦੇ ਵਿੱਚ ਕੋਈ ਅਫਸਰ ਜਿਹੜੇ ਨੇ ਉੱਥੇ, ਜਿਨ੍ਹਾਂ ਦੀ ਡਿਊਟੀ ਸੀ ਉੱਥੇ, ਤੇ ਉਹਦੇ ਉਹ ਉਹ ਕੋਈ ਪ੍ਰਭਾਵਿਤ ਨਾ ਕਰਨ, ਅਸੀਂ ਪਹਿਲਾਂ ਹੀ ਸਸਪੈਂਡ ਕਰਤੇ। ਉਹ ਜਾਖੜ ਸਾਹਿਬ ਨਾ ਹੋਮਵਰਕ ਨਹੀਂ ਕਰਦੇ, ਉਹਨਾਂ ਨੂੰ ਤਾਹਾਂ ਤੋਂ ਜੋ ਦੱਸ ਦਿੰਦੇ ਨੇ ਉਹ ਚੱਕ ਕੇ ਬੋਲ ਦਿੰਦੇ ਨੇ। ਚਲੋ ਕੋਈ ਨਹੀਂ ਫਿਰ ਇੱਕ ਗੇਟ ਖੋਲ੍ਹਣ ਨਾਲ ਹੜ੍ਹ ਆ ਗਿਆ ਜੀ। ਫਿਰ ਉੱਤਰਾਖੰਡ 'ਚ ਕਿਹੜਾ ਗੇਟ ਖੋਲ੍ਹਤਾ ਜੀ ਉਹਨਾਂ ਨੇ? ਹਿਮਾਚਲ 'ਚ ਕਿਹੜਾ ਗੇਟ ਖੋਲ੍ਹਤਾ ਜੀ? ਉੱਤਰਾਂਚਲ 'ਚ ਕਿਹੜੇ ਗੇਟ ਖੋਲ੍ਹਤੇ ਜੀ? ਡੇਰਾ ਬਾਬਾ ਨਾਨਕ ਪਾਣੀ ਆ ਗਿਆ ਸੀ ਛੱਬੀ ਸਤਾਈ ਤਰੀਕ ਨੂੰ, ਮਾਧੋਪੁਰ ਵਾਲਾ ਗੇਟ ਤਾਂ ਬਾਅਦ 'ਚ ਖੁੱਲ੍ਹਿਆ। ਉੱਥੋਂ ਇਹਨਾਂ ਨੂੰ ਅਸਲ 'ਚ ਨਾ ਜਾਖੜ ਸਾਹਿਬ ਨਾ ਹੋਮਵਰਕ ਨਹੀਂ ਕਰਦੇ, ਉਹਨਾਂ ਨੂੰ ਤਾਹਾਂ ਤੋਂ ਜੋ ਦੱਸ ਦਿੰਦੇ ਨੇ ਉਹ ਚੱਕ ਕੇ ਬੋਲ ਦਿੰਦੇ ਨੇ। ਚਲੋ ਕੋਈ ਨਹੀਂ ਫਿਰ ਦੇਖੋ, ਪੌਂਗ ਤੇ ਪੌਂਗ ਤੇ ਮਾਧੋਪੁਰ ਦੇ ਵਿਚਾਲੇ ਨਾ ਹੋਰ ਰਣਜੀਤ ਸਾਗਰ, ਸ਼ਾਹਪੁਰ ਕੰਡੀ ਤੇ ਪੌਂਗ ਦੇ ਵਿਚਾਲੇ ਛੇ ਸੱਤ ਹੋਰ ਖੱਡਾਂ ਨੇ ਜਿੱਥੋਂ ਦੀ ਪਾਣੀ ਆਉਂਦਾ ਹੈ, ਪਾਣੀ ਉੱਧਰ ਦੀ ਆ ਗਿਆ ਜੀ। ਸੋ ਇਹ ਗੇਟ ਤਾਂ ਜਿਹੜੇ ਨੇ ਨਾ ਮਾਧੋਪੁਰ ਵਾਲੇ, ਇਹ ਇਹ ਤਾਂ ਉਦੋਂ ਪਹਿਲਾਂ ਹੀ ਹੜ੍ਹ ਆ ਗਿਆ ਸੀਗਾ ਜੀ। ਉਦੋਂ ਪਹਿਲਾਂ ਹੀ ਇਹ ਤਾਂ ਉਹ ਟੀਮ ਵੀ ਦੇਖ ਕੇ ਗਈ ਸੀ, ਉਹ ਬੜੇ ਸੈਟੀਸਫਾਈ ਸੀ ਉਹ ਜਦੋਂ ਅਸੀਂ ਉਹਨਾਂ ਨੂੰ ਦਿਖਾ ਕੇ ਲਿਆਏ ਸੀਗੇ ਹੜ੍ਹਾਂ ਤੋਂ ਪਹਿਲਾਂ ਕਿ ਉਹ ਉਹ ਜਿਹੜਾ ਗੇਟਾਂ ਤੇ ਸੈਟੀਸਫਾਈ ਸੀਗੇ। ਪਰ ਫਿਰ ਵੀ ਅਸੀਂ ਆਪਣੇ ਪੱਧਰ ਤੇ ਅਸੀਂ ਕੋਈ ਕੋਈ ਇਹ ਨਹੀਂ ਚਾਹੁੰਦੇ ਕਿ ਕੋਈ ਕਿਸੇ ਕਿਸਮ ਦਾ ਵਹਿਮ ਜਾਂ ਸ਼ੱਕ ਹੋ ਰਹੇ। ਇਹ ਤਾਂ ਇਹ ਕੋਈ ਇੱਕ ਗੇਟ ਖੋਲ੍ਹਣ ਨਾਲ ਹੜ੍ਹ ਆ ਗਿਆ ਜੀ। ਫਿਰ ਉੱਤਰਾਖੰਡ 'ਚ ਕਿਹੜਾ ਗੇਟ ਖੋਲ੍ਹਤਾ ਜੀ ਉਹਨਾਂ ਨੇ? ਹਿਮਾਚਲ 'ਚ ਕਿਹੜਾ ਗੇਟ ਖੋਲ੍ਹਤਾ ਜੀ? ਉੱਤਰਾਂਚਲ 'ਚ ਕਿਹੜੇ ਗੇਟ ਖੋਲ੍ਹਤੇ ਜੀ? ਪੂਰੇ ਨਾਰਥ ਇੰਡੀਆ 'ਚ ਜਿਹੜਾ ਉਹ ਇਹ ਮਾਰ ਪਈ ਹੈ। ਇਹਦੇ ਤੇ ਰਾਜਨੀਤੀ ਮੈਂ ਫੇਰ ਕਹਿਣਾ ਨਹੀਂ ਕਰਨੀ ਚਾਹੀਦੀ, ਪਰ ਫਿਰ ਵੀ ਅਸੀਂ ਇਨਕੁਆਇਰੀ ਜਿਹੜੀ ਹੈ ਸਰਕਾਰ ਲੈਵਲ ਤੇ ਕਰਾਵਾਂਗੇ। ਉਹ ਇਨਕੁਆਇਰੀ ਦੇ ਵਿੱਚ ਕੋਈ ਅਫਸਰ ਜਿਹੜੇ ਨੇ ਉੱਥੇ, ਜਿਨ੍ਹਾਂ ਦੀ ਡਿਊਟੀ ਸੀ ਉੱਥੇ, ਤੇ ਉਹਦੇ ਉਹ ਉਹ ਕੋਈ ਪ੍ਰਭਾਵਿਤ ਨਾ ਕਰਨ, ਅਸੀਂ ਪਹਿਲਾਂ ਹੀ ਸਸਪੈਂਡ ਕਰਤੇ ਉਹ।